ਨਾਰੀ ਟੋਰ ਸਕੂਲ ਜੂਨੀਅਨ ਅਧਿਆਪਕ ਜੂਨੀਅਨ ਦੇ ਸੱਦੇ ਦੇ ਉੱਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਉਹ ਕਰ ਰਹੇ ਆ ਅਸੀਂ ਅੱਜ ਪੰਜਾਬ ਸਰਕਾਰ ਦੇ ਜਿਹੜੇ ਲਾਰਿਆਂ ਦੀ ਪੰਡ ਹੈ ਉਹਨੂੰ ਅਸੀਂ ਫੂਕ ਰਹੇ ਆ ਕਿਉਂਕਿ ਇਹ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਸੀ ਔਰ ਬਾਅਦ ਚੜ ਕੇ ਜਿਹੜੇ ਅਸੀਂ ਕੱਚੇ ਅਧਿਆਪਕ ਉਹਨਾਂ ਨੇ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ ਅੱਜ ਉਹ ਸਰਕਾਰ ਲਗਾਤਾਰ ਪਿਛਲੇ 3 ਸਾਲਾਂ ਤੋਂ ਸਾਨੂੰ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ ਪਿਛਲੇ ਕੁਝ ਸਮੇਂ ਤੋਂ ਸਾਡੇ ਸਿੱਖਿਆ ਮੰਤਰੀ ਹੈਗੇ ਆ ਹਰਜੋਤ ਬੈਸਰੀ ਉਹ ਲਗਾਤਾਰ ਮੀਟਿੰਗਾਂ ਤੋਂ ਭੱਜ ਰਿਹਾ ਔਰ ਸਾਡੇ ਨਾਲ ਲਾਰੇ ਤੇ ਲਾਰਾ ਲਾ ਰਿਹਾ ਹੈ ਅੱਜ ਅਸੀਂ ਇਸੇ ਲਈ ਇਹ ਜਿਹੜੀ ਲਾਰੇ ਦੀ 판ਡਾ ਪੰਜਾਬ ਸਰਕਾਰ ਦੀ ਉਹ ਫੂਕੀਆਂ ਤਾਂ ਜੋ ਸਰਕਾਰ ਨੂੰ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਾਉਣ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਤੋਂ ਦੁਬਾਰਾ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ ਉਹ ਵੱਡੇ ਪੱਧਰ ਦੇ ਉੱਤੇ ਸਿੱਖਿਆ ਮੰਤਰੀ ਦੇ ਪਿੰਡ ਜਿਹੜਾ ਗੰਭੀਰਪੁਰ ਆ ਉੱਥੇ ਕਰਨ ਜਾ ਰਹੇ ਹਾਂ ਨਾਰਾ ਸਾਨੂੰ ਇਹ ਲਾਜੀ ਪਿਛਲੇ ਸਮੇਂ ਦੇ ਦੌਰਾਨ ਦਿੱਲੀ ਇਲੈਕਸ਼ਨ ਦੇ ਕਰਕੇ ਸਾਨੂੰ ਮੀਟਿੰਗ ਮਿਲੀ ਸੀ ਉਹ ਮੀਟਿੰਗ ਲਗਾਤਾਰ ਤਿੰਨ ਵਾਰ ਜਿਹੜੀ ਆ ਉਹ ਬਦਲ ਦਿੱਤੀ ਗਈ ਆ ਪਹਿਲਾਂ 8 ਤਰੀਕ ਰੱਖੀ ਗਈ ਫਿਰ ਉਹਨੂੰ ਬਰਾ ਕੇ 10 ਤਰੀਕ ਰੱਖਿਆ ਗਿਆ ਉਸ ਤੋਂ ਬਾਅਦ ਉਹ ਵੀ ਤਰੀਕ ਜਿਹੜੀ ਆ 20 ਤਰੀਕ ਰੱਖਿਆ ਗਿਆ ਉਹ ਤਰੀਕ ਫਿਰ ਤੋਂ ਜਿਹੜੀ ਆ ਬਦਲ ਦਿੱਤੀ ਗਈ ਆ ਹਨ ਸੋ ਅਸੀਂ ਮੰਗ ਸਾਡੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ ਅਸੀਂ ਜਿਹੜੇ ਅਧਿਆਪਕ ਹੈਗੇ ਆ ਉਹ ਉੱਚ ਯੋਗਤਾ ਪ੍ਰਾਪਤ ਸਾਡੇ ਅਧਿਆਪਕ ਹੈਗਾ ਪ੍ਰੋਪਰ ਚੈਨਲ ਦੇ ਥਰੂ ਭਰਤੀ ਹੋਇਆ 2018 ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਜਿਹਦੇ ਵਿੱਚ 8880 ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਸੁਸਾਇਟੀ ਦੇ ਅਧਿਆਪਕ ਸੀਗੇ ਉਹਨਾਂ ਨੂੰ ਰੈਗੂਲਰ ਕੀਤਾ ਗਿਆ ਸੀ ਪਰ ਜਿਹੜੇ 250 ਦੇ ਕਰੀਬ ਅਧਿਆਪਕ ਸੀਗੇ ਮੈਰਿਟੋਰ ਸਕੂਲਾਂ ਦੇ ਵਿੱਚ ਉਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਨਹੀਂ ਲਿਆਂਦਾ ਗਿਆ ਉਹ ਅੱਜ ਤੱਕ ਕੱਚੇ ਜਿਹੜੇ ਹੈਗੇ ਆ ਉਹ ਕੱਚੀ ਨੌਕਰੀ ਦਾ ਸੰਤਾਪ ਹੰਡਾ ਰਿਹਾ ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ ਸਾਨੂੰ ਜਲਦ ਜਲਦ ਸਰਕਾਰ ਜਿਹੜੀ ਕੀ ਆ ਉਹ 2018 ਦੇ ਨੋਟੀਫਿਕੇਸ਼ਨ ਦੇ ਆਧਾਰ ਤੇ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰੇ ਕਿੰਨੇ ਟੀਚਰ ਹੈਗੇ ਕਿੰਨੇ ਪੰਜਾਬ ਦੇ ਅਸੀਂ ਲਗਭਗ 280 ਦੇ ਕਰੀਬ ਜਿਹੜੇ ਆ ਕੁੱਲ ਟੀਚਰ ਹੈਗੇ ਆ ਮੈਰਿਟੋਰ ਸਕੂਲਾਂ ਦੇ ਵਿੱਚ 10 ਸਕੂਲ ਹੈਗੇ ਜਿਹੜੇ ਸਾ ਪਾਜੀ ਸਾਡੀ ਦਾ ਸਭ ਤੋਂ ਮੇਨ ਮੰਗ ਤਾਂ ਇਹੀ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ ਕਿਉਂਕਿ ਜਦੋਂ ਇਹ ਸਰਕਾਰ ਆਈ ਸੀਗੀ ਤੇ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਹਰਾ ਪੈਨ ਦੇ ਦਿਓ ਸਿਵਲ 77 ਰੇਡ ਦੀਆਂ ਪੌੜੀਆਂ ਚੜਾ ਦਿਓ ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰ ਦੂੰਗਾ ਪਰ ਤੁਹਾਨੂੰ ਤੁਸੀਂ ਦੇਖ ਰਹੇ ਹੋ ਸਿੱਖਿਆ ਦੇ ਨਾਲ ਨਾਲ ਸਾਰੇ ਹੀ ਪੰਜਾਬ ਜਿਹੜਾ ਉਹ ਆਪਣੀਆਂ ਮੰਗਾਂ ਲੈ ਕੇ ਤੁਰਿਆ ਫਿਰਦਾ ਸੜਕਾਂ ਤੇ ਪਰ ਕਿਸੇ ਦੀ ਵੀ ਕੋਈ ਮੰਗ ਪੂਰੀ ਨਹੀਂ ਹੋਈ ਤੇ ਸਾਡੀ ਮੰਗ ਤਾਂ ਇਹੀ ਆ ਸਾਨੂੰ ਬਾਰ-ਬਾਰ ਇਹ ਲਾਰੇ ਲਾਈ ਜਾਂਦੇ ਆ ਕਿ ਤੁਹਾਡਾ ਇਨਕਰੀਮੈਂਟ ਜਾਰੀ ਹੋ ਗਿਆ ਤੁਹਾਡਾ ਇਨਕਰੀਮੈਂਟ ਇਨਾ ਕਰੋੜ ਆ ਗਿਆ ਪਰ 8 ਸਾਲਾਂ ਤੋਂ ਸਾਡਾ ਇਨਕਰੀਮੈਂਟ ਵੀ ਬਕਾਇਆ ਆ ਪਲੱਸ ਸਾਡੀ ਜਿਹੜੀ ਸੈਲਰੀ ਆ ਉਹ ਵੀ ਵਧਾਈ ਨਹੀਂ ਜਾ ਰਹੀ ਸਾਨੂੰ ਤੇ ਹੁਣ 20 ਤਰੀਕ ਨੂੰ ਮੀਟਿੰਗ ਸਾਡੇ ਨੂੰ ਮਿਲੀ ਹੋਈ ਆ ਜੇ ਉਹਦੇ ਵਿੱਚ ਵੀ ਸਾਡਾ ਕੋਈ ਹੱਲ ਨਹੀਂ ਹੋ ਪਾਇਆ ਤੇ ਫਿਰ ਆਪਾਂ ਕੋਈ ਹੋਰ ਤਿੱਖਾ ਪ੍ਰਦਰਸ਼ਨ ਆਪਾਂ ਕਰਾਂਗੇ